ਦੇਖੋ ਜੀ, ਸਾਡੇ ਤਾਂ ਪਿੰਡਾਂ 'ਚ ਮਨਾਈ ਜਾਂਦੀ ਹੈ ਲੋਹੜੀ। ਸਾਡੇ ਘਰ ਦੇ ਬੱਚੇ ਨੇ। ਧੂੰਆਂ ਚੱਲੀ ਜਾਂਦੀ ਹੈ, ਉਹ ਚੱਲੀ ਜਾਂਦੀ ਹੈ ਇੱਕ। ਆਹ ਚੱਲੀ ਜਾਂਦੀ ਹੈ, ਇੱਕ ਆਹ ਚੱਲੀ ਜਾਂਦੀ ਹੈ। ਪਿੰਡਾਂ 'ਚ ਧੂੰਆਂ ਹੀ ਚੱਲਦੀਆਂ ਨੇ। ਆਹ ਇੱਕ ਦੇ ਬਾਅਦ ਚਲਾਈ ਆ ਵੱਡੀ ਮੇਨ ਧੂੰਈ। ਇੱਥੇ ਸਾਰੀਆਂ ਮਾਈਆਂ ਭਾਈਆਂ ਭੈਣਾਂ ਆ ਕੇ ਬੈਠਣਗੀਆਂ ਸਾਰੀਆਂ, ਵਧੀਆ ਜਿਹਾ ਲੋਹੜੀ ਮਨਾਉਣਗੇ। ਹਜੇ ਰੋਟੀ ਟੁੱਕ ਖਾਂਦੇ ਨੇ, ਹਜੇ ਧੂੰਈ ਭਖਾਈ ਹੋਈ ਹੈ। ਦਿਖਾਵਾਂਗੇ ਤੁਹਾਨੂੰ ਸਾਰੀ ਧੂੰਈ ਭਖੀ। ਬਣੇ ਰਹੋ, ਬਣੇ ਰਹੋ ਵੀਡੀਓ 'ਚ।
ਉਹ ਕਿਉਂ ਮੰਗਾਈ ਨੇ ਡੱਬੀ ਫਿਰ? ਉਹ ਖਰਾਬ ਹੋ ਜੂ ਚੱਲ ਕੇ।
ਆਪਦੀਆਂ ਚਾਚੇ ਤਾਈਆਂ ਨੇ ਜੀ, ਇੱਕ ਭਰਜਾਈ ਆ ਬਸ, ਬਾਕੀ ਆ ਚਾਚੀਆਂ ਤਾਈਆਂ ਨੇ ਸਾਰੀਆਂ। ਆਪਦੇ ਬਾਰ 'ਚ ਇੱਕ 'ਚ ਪੰਡਤਾਂ ਦੇ ਬਾਰ 'ਚ ਮਨਾਉਂਦੇ ਨੇ ਅਸੀਂ। ਵੱਡੀ ਧੂੰਈ ਹੈ ਗੋਰੇ ਪੰਡਤ ਕੇ। ਦੱਸੋ ਸ਼ਹਿਰ ਵਾਲਿਓ, ਤੁਸੀਂ ਵੀ ਐਂ ਮਨਾਉਂਦੇ ਹੋ ਇਕੱਠੇ ਬਹਿ ਕੇ? ਅਸੀਂ ਤਾਂ ਪਿੰਡ ਵਾਲੇ ਜ਼ਰੂਰ ਮਨਾਉਂਦੇ ਹਾਂ ਆਈ ਵਾਰ। ਆਹ ਰਿਉੜੀਆਂ ਦੀਆਂ ਭਰੀਆਂ ਹੁੰਦੀਆਂ ਨੇ, ਜੇ ਕੋਈ ਖਾਈ ਜਾਵੇ ਕੋਈ ਚੱਲ। ਜੇਬਾਂ ਰਿਉੜੀਆਂ ਦੀਆਂ ਊਂ ਭਰੀਆਂ ਨੇਗੀਆਂ। ਇੱਧਰ ਚੱਲੀ ਜਾਂਦੀਆਂ ਨੇ ਨਾਲ ਛੋਟੀਆਂ ਛੋਟੀਆਂ ਜਿਹੜੀਆਂ ਊਂ ਬੈਠਣ ਵਾਲੇ ਬੰਦੇ ਨੇ ਬੰਦਿਆਂ ਵਾਸਤੇ। ਇਹ ਹੈਗੀ ਸਾਰੀਆਂ ਚਾਚੀਆਂ ਤਾਈਆਂ ਵਾਸਤੇ। ਇੱਥੇ ਤਿਲ ਪਾਇਆ ਜਾਂਦਾ। ਆਹ ਚੱਲਦੀ ਆ ਸਾਡੇ ਪਿੰਡ ਵਾਲਿਆਂ ਦੀ ਲੋਹੜੀ। ਇੱਕ ਆਹ ਬੈਠੇ ਨੇ। ਦੇਖੋ ਭਲਾ ਕੌਣ ਆ ਇਹ ਸਿਆਣਾ। ਉਹ ਬਾਈ ਪਈ ਆ ਧੂੰਈ, ਉਹ ਪਰਲੇ ਗੁਆਂਢੀਆਂ ਦੀ ਆ।
ਉਹ ਪਰਲੇ ਬਾਹਰ ਪਰਲੇ ਗੁਆਂਢੀਆਂ ਦੀ, ਉਹਨਾਂ ਦੀ ਆਪਣੇ ਬਾਗ ਦੀ ਹੈ। ਇੱਥੇ ਸਾਰੇ ਆ ਕੇ ਬੈਠੀ ਜਾਂਦੇ ਨੇ। ਦੇਖੋ ਜੀ ਪਿੰਡ ਦਾ ਮਾਹੌਲ। ਸਾਰਿਆਂ ਨੂੰ ਹੈਪੀ ਲੋਹੜੀ। ਓਕੇ ਜੀ। ਸਾਡੇ ਤਾਂ ਇੱਥੇ ਮਨਾਈ ਜਾਂਦੀ ਹੈ, ਪਿੰਡ ਐਂ ਮਨਾਈ ਜਾਂਦੀ ਹੈ। ਕਿਹੜੇ ਕਿਹੜੇ ਸ਼ਹਿਰਾਂ 'ਚ ਮਨਾਈ ਜਾਂਦੀ ਹੈ, ਉਹ ਵੀ ਦੱਸੋ ਕਮੈਂਟ ਕਰਕੇ, ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਓਕੇ, ਹੈਪੀ ਲੋਹੜੀ ਸਾਰਿਆਂ ਨੂੰ। ਦੇਖੋ ਚਾਚੀਆਂ ਤਾਈਆਂ ਕਿਵੇਂ ਗੱਲਾਂ ਆਪਸ ਵਿੱਚ ਕਰਦੀਆਂ ਹੋਈਆਂ।